Gulabi Queen ਯਾਨੀ ਕਿ jasmine sandlas ਚਾਰ ਸਤੰਬਰ ਯਾਨੀ ਅੱਜ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੀ ਹੈ ਤੇ ਆਓ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਜੀਵਨ ਨਾਲ ਜੁੜੀਆਂ ਕੁਝ ਖਾਸ ਗੱਲਾਂ। jasmine sandlas ਦਾ ਬਰਥ ਜਲੰਧਰ ਦਾ ਹੈ। ਜੈਸਮੀਨ ਨੂੰ ਬਚਪਨ ਤੋਂ ਹੀ ਗਾਇਕੀ ਦਾ ਬਹੁਤ ਸ਼ੌਂਕ ਸੀ। ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੀ ਮਦਰ ਨੇ ਉਹਨਾਂ ਨੂੰ ਸਟੇਜ ਤੇ ਭੇਜ ਦਿੱਤਾ ਸੀ। ਆਪਣੇ ਸਕੂਲ ਦੇ ਦਿਨਾਂ ਦੌਰਾਨ ਜੈਸਮੀਨ ਨੇ ਬਹੁਤ ਸਾਰੇ ਸਿੰਗਿੰਗ ਕੰਪੀਟੀਸ਼ਨਸ ਦੇ ਵਿੱਚ ਹਿੱਸਾ ਲਿਆ ਅਤੇ ਉਹ ਉਸ ਸਮੇਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਫੋਕ ਸਿੰਗਰਸ ਤੋਂ ਪ੍ਰਭਾਵਿਤ ਹੋਈ। ਬਾਰਾਂ ਤੇਰਾਂ ਸਾਲ ਦੀ ਉਮਰ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਨਾਲ ਕੈਲੀਫੋਰਨੀਆ ਸ਼ਿਫਟ ਹੋ ਗਈ, ਜਿੱਥੇ ਵੈਸਟ ਕੋਸਟ ਮਿਊਜ਼ਿਕ ਨੇ ਉਹਨਾਂ ਨੂੰ ਕਾਫੀ ਇਨਸਪਾਇਰ ਕੀਤਾ। ਤੁਹਾਨੂੰ ਇਹ ਜਾਣ ਕੇ ਕਾਫੀ ਹੈਰਾਨੀ ਹੋਵੇਗੀ ਕਿ ਜੈਸਮੀਨ ਨੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਹੀ ਗੀਤ ਲਿਖਣੇ ਸ਼ੁਰੂ ਕਰ ਦਿੱਤੇ ਸੀ। ਜੈਸਮੀਨ ਨੇ ਮੁਸਕਾਨ ਗੀਤ ਦੇ ਨਾਲ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ, ਬਟ ਉਹਨਾਂ ਨੂੰ ਪਹਿਚਾਣ ਮਿਲੀ ਸਲਮਾਨ ਖਾਨ ਦੀ ਕਿੱਕ ਮੂਵੀ ਦੇ ਸੁਪਰ ਹਿੱਟ ਗੀਤ ਯਾਰ ਨਾ ਮਿਲੇ ਦੇ ਨਾਲ। ਇਹ ਗੀਤ ਸੁਪਰ ਹਿੱਟ ਸਾਬਿਤ ਹੋਇਆ ਅਤੇ jasmine sandlas ਨੂੰ ਹਿੰਦੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਨਵੀਂ ਪਹਿਚਾਣ ਮਿਲੀ। ਵੈਲ, ਉੱਥੇ ਹੀ punjabi music industry ਦੇ ਵਿੱਚ ਵੀ ਜੈਸਮੀਨ ਨੇ ਇੱਕ ਤੋਂ ਵੱਧ ਇੱਕ ਸੁਪਰ ਹਿੱਟ ਗੀਤ ਦਿੱਤੇ ਨੇ, ਜਿਸ ਵਿੱਚ ਸਿਪ ਸਿਪ, ਇਲੀਗਲ ਵੈਪਨ, ਪੰਜਾਬੀ ਮੁਟਿਆਰਾਂ, ਮਿੱਠੀ ਮਿੱਠੀ, ਬੰਬ ਆ ਗਿਆ, ਰੂਟੀਨ, ਇਤਰ ਵਰਗੇ ਸੁਪਰ ਹਿੱਟ ਗੀਤ ਸ਼ਾਮਿਲ ਨੇ। ਸਾਡੀ ਪੂਰੀ ਟੀਮ ਵੱਲੋਂ jasmine sandlas ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਉਹ ਅੱਗੇ ਵੀ ਆਪਣੀ ਗਾਇਕੀ ਦੇ ਨਾਲ ਸਾਨੂੰ ਐਂਟਰਟੇਨ ਕਰਦੀ ਰਹੇਗੀ।